ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕਿਸਾਨਾਂ ਦੇ ਵਿਚਕਾਰ ਜੋ ਮੀਟਿੰਗ ਹੋਈ ਸੀ, ਉਸ ਮੀਟਿੰਗ ਤੋਂ ਬਾਅਦ ਜੋ ਵਤੀਰਾ ਕਿਸਾਨ ਜਥੇਬੰਦੀਆਂ ਦੇ ਨਾਲ ਪੰਜਾਬ ਸਰਕਾਰ ਨੇ ਕੀਤਾ ਸੀ, ਉਸ ਤੋਂ ਬਾਅਦ ਵੀ ਲਗਾਤਾਰ ਏਕਤਾ ਉਗਰਾਹਾਂ ਲਗਾਤਾਰ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਹੁਣ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਸਾਹਮਣੇ ਆ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਵੱਖ-ਵੱਖ ਐਮਐਲਏਆਂ ਦਾ ਤੇ ਮੰਤਰੀਆਂ ਦਾ ਜਿਹੜਾ ਕਿ ਘਿਰਾਓ ਕੀਤਾ ਜਾਵੇਗਾ, ਤੇ ਜਿਸ ਦੇ ਤਹਿਤ 10 ਮਾਰਚ ਨੂੰ ਜਿਹੜਾ ਕਿ ਇਹ ਐਲਾਨ ਹੋਣ ਦਾ ਦਾਅਵਾ ਵੀ ਠੋਕਿਆ ਗਿਆ ਸੀ। ਤੇ ਜਿਸ ਦੇ ਤਹਿਤ ਦੂਜੇ ਪਾਸੇ ਉਹਨਾਂ ਦੇ ਵੱਲੋਂ ਅੱਜ ਵੱਡੀ ਗਿਣਤੀ 'ਚ ਜਿਹੜਾ ਕਿ ਸਰਕਾਰਾਂ ਦਾ ਲਗਾਤਾਰ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੇ ਉੱਥੇ ਹੀ ਹੁਣ ਇੱਕ ਵਾਰ ਫਿਰ ਤੋਂ ਜੋਗਿੰਦਰ ਸਿੰਘ ਉਗਰਾਹਾਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਜਿਹੜਾ ਕਿ ਨਜ਼ਰ ਆ ਰਿਹਾ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਪੰਜਾਬ ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤੌਹੀਨ ਕਰਦਾ ਹੋਇਆ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਿਆ। ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ, ਮੈਂ ਵਾਕਆਊਟ ਕਰਕੇ ਆਇਆ। ਜਾਣੀ ਉਹਦੀ ਗੱਲ ਚੋਂ ਹੰਕਾਰ ਦੇਖਦਾ ਸੀ, ਹੰਕਾਰ ਬੋਲਦਾ ਸੀ ਕਿ ਜਾਓ ਲਾ ਲਓ ਮੋਰਚੇ, ਜਿਹੜੀਆਂ ਮੈਂ ਪਹਿਲਾਂ ਮੰਗਾਂ ਮੰਨੀਆਂ ਸੀ ਉਹ ਵੀ ਸਾਰੀਆਂ ਕੈਂਸਲ ਨੇ। ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ, ਤੈਂ ਸਾਡੀ ਪਹਿਲੀ ਗੱਲਾਂ ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਂਸਲ ਕਰਦਾ। ਤੇਰੀਆਂ ਮੰਨੀਆਂ ਹੋਈਆਂ ਮੰਗਾਂ 2022 ਤੋਂ ਲੈ ਕੇ 23, 24, 3 ਸਾਲਾਂ ਦੀਆਂ ਦੱਸ ਦੇ ਬਈ ਤੈਂ ਕਿਹੜੀਆਂ ਲਾਗੂ ਕੀਤੀਆਂ ਨੇ। ਤੂੰ ਤਾਂ ਪਹਿਲਾਂ ਹੀ ਕੈਂਸਲ ਕਰੀ ਬੈਠਾ ਹੈ। ਤੈਂ ਤਾਂ ਕਿਹਾ ਸੀ ਕਿ ਹੜ੍ਹ ਪੀੜਤੋ ਤੁਹਾਡੇ ਝੋਨੇ ਦੀ ਦੁਬਾਰਾ ਲਵਾਈ, ਕੱਦੂ ਦੀ ਕਰਵਾਈ, ਪਨੀਰੀ ਦੀ ਲਵਾਈ, ਬੱਕਰੀ ਦੇ ਮੁਰਗੇ ਦੇ ਪੈਸੇ, ਘਰਾਂ ਦੀ ਢਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ। ਤੈਂ ਤਾਂ ਇਹ ਵੀ ਕਿਹਾ ਸੀ ਫਸਲ ਮਰਨ ਤੋਂ ਗੜੇ ਜਿੱਦਣ ਪੈ ਗਏ, ਗਰਦੌਰੀਆਂ ਬਾਅਦ ਚ ਹੋਣਗੀਆਂ, ਪੇਮੈਂਟ ਮੈਂ ਤੁਹਾਡੀ ਪਹਿਲਾਂ ਹੀ ਕਰ ਦੂੰਗਾ। ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ। ਤੂੰ ਮੁੱਖ ਮੰਤਰੀ ਐ। ਉਹ ਇੰਨੀ ਤਾਂ ਗੱਲ ਕੋਈ ਸਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ। ਕਿੱਡਾ ਕੁਫਰ ਤੋਲਿਆ ਤੈਂ ਬਾਹਰ ਆ ਕੇ ਕਿ ਮੇਰੇ ਮੂਹਰੇ ਤਾਂ ਮੰਗ ਪੱਤਰੀ ਕੇਂਦਰ ਦਾ ਧਰਤਾ। ਸਾਡੇ ਵਾਲ ਧੁੱਪ 'ਚ ਚਿੱਟੇ ਨਹੀਂ ਹੋਏ ਮਾਨ ਸਾਹਿਬ, 45 ਸਾਲ ਲੱਗੇ ਸਾਨੂੰ ਇੱਧਰ ਜਥੇਬੰਦੀਆਂ ਵਾਲਿਆਂ ਨੂੰ, ਅਸੀਂ ਇੰਨਾ ਵੀ ਨਹੀਂ ਜਾਣਦੇ ਵੀ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਨੂੰ ਦੇਣਾ। ਸਾਨੂੰ ਇੰਨਾ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੈ। ਚਲੋ ਸਾਨੂੰ ਤਾਂ ਸਾਡੇ ਦਾ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਉਹਨਾਂ ਨੂੰ ਕੱਖ ਨਹੀਂ ਪਤਾ। ਤੇਰੀ ਬਿਊਰੋਕ੍ਰੇਸੀ ਬੈਠੀ ਸੀ, ਦੋ ਮੰਤਰੀ ਬੈਠੇ ਸੀ ਖੇਤੀ ਵਾਲੇ, ਉਹਨਾਂ ਨੇ ਪਹਿਲੀ ਮੰਗ 'ਚ ਕਿਉਂ ਨਹੀਂ ਟੋਕਿਆ ਵੀ ਯਾਰ ਇਹ ਮੰਗ ਪੱਤਰ ਕੇਂਦਰ ਵਾਲਾ ਤੂੰ ਸਾਡੇ ਮੂਹਰੇ ਕਾਹਦੇ ਵਾਸਤੇ ਰੱਖਿਆ ਹੋਇਆ? ਚਲ ਉਹ ਵੀ ਅਣਜਾਣ ਹੋਣਗੇ। ਮੁੱਖ ਮੰਤਰੀ ਸਾਹਿਬ, ਤੂੰ 2 ਘੰਟੇ ਸਾਡੇ ਨਾਲ ਬਹਿਸ ਕਿਹੜੀ ਗੱਲ ਤੇ ਕਰਦਾ ਰਿਹਾ? ਜੇ ਅਸੀਂ ਉੱਲੂ ਆ, ਜੇ ਸਾਨੂੰ ਨਹੀਂ ਪਤਾ, ਜੇ ਸਾਨੂੰ ਨਹੀਂ ਅਕਲ ਵੀ ਆਹ ਮੰਗ ਕਿਹਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ ਕਿਹੜੀ ਗੱਲ ਤੇ ਕਰਦੇ ਰਹੇ? ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ? ਕੀ ਤੈਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਮੈਂ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਕੇ ਡਾਂਗ ਦੇ ਜ਼ੋਰ ਨਾਲ, ਆਪਦੇ ਹੰਕਾਰ ਨਾਲ, ਆਪਦੀ ਪੁਲਿਸ ਨਾਲ ਲਹਿਰ ਦੀ ਜ਼ਬਾਨ ਬੰਦ ਕਰਨ ਦਾ ਤੈਨੂੰ ਕੋਈ ਭੁਲੇਖਾ ਹੈ? ਪੰਜਾਬ ਨੂੰ ਧਰਨਿਆਂ ਦੀ ਬਣਾ ਲਿਆ। ਇਹ ਕਹਿੰਦੇ ਨੇ 2-2.5 ਘੰਟੇ ਗੱਲ ਵੀ ਕਰਨੀ ਕਰੀ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ। ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਹੈ? ਤੂੰ ਸਾਨੂੰ ਸੱਦਣ ਤੋਂ ਪਹਿਲਾਂ ਕਹਿਣਾ ਵੀ ਤੁਹਾਡੇ ਨਾਲ ਗੱਲ ਤਾਂ ਕਰੂੰਗਾ, ਪਹਿਲਾਂ ਮੋਰਚਾ ਕੈਂਸਲ ਕਰਕੇ ਆਓ। ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਂਸਲ ਕਰਦੇ, ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ। ਤੇਰਾ ਤਾਂ ਕੱਲ ਵੀ ਕਾਲ, ਅੱਜ ਦੀ ਵੀ ਕਾਲ ਸੀ, 9 ਤਰੀਕ ਦੀ ਵੀ ਜਿਹੜੀ ਕੱਲ ਲੰਘ ਗਈ। ਤੁਸੀਂ ਤਾਂ ਕਹਿੰਦੇ ਸੀ ਵੀ ਆਜੋ ਗੱਲ ਕਰਨ ਨੂੰ, ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲਓ। ਅਸੀਂ ਨੇ ਕੀਤੀ ਆ ਕੈਂਸਲ, ਤਾਂ ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ, ਕਿਉਂਕਿ 9-10 ਤਰੀਕ ਦਾ ਪ੍ਰੋਗਰਾਮ ਹੈ, 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ 'ਚ ਸੱਦ ਰਹੇ। ਕਹਿੰਦਾ ਤੁਸੀਂ ਐ ਕਹਿੰਦੇ ਹੋ ਵੀ ਤੁਹਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਹੈ ਵੀ ਆ ਮੋਰਚੇ ਤੋਂ। ਤੇਰੀ ਕੋਈ ਨਵੀਂ ਗੱਲ ਨਹੀਂ। ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ, ਪਹਿਲਾਂ ਮੀਟਿੰਗ ਸੱਦ ਲੈਂਦੀ ਹੈ, ਚੱਲਦੇ ਪ੍ਰੋਗਰਾਮ 'ਚ ਵੀ ਸੱਦ ਲੈਂਦੀ ਹੈ, ਉਦੋਂ ਪਹਿਲਾਂ ਵੀ ਸੱਦ ਲੈਂਦੀ ਹੈ। ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ, ਨਾ ਸਾਡੇ ਵਾਸਤੇ ਨਵੀਂ ਹੈ। ਤੇ ਪਹਿਲਾਂ ਹੀ ਸੱਦੀ ਹੈ ਮੀਟਿੰਗ, ਉਹ 'ਚ ਕਿਹੜੀਆਂ ਮੰਗਾਂ ਤੈਂ ਮੰਨ ਲਈਆਂ ਤੇ ਕਿਹੜੀਆਂ ਮੰਨਣ ਵਾਸਤੇ ਤਿਆਰ ਹੈ?